ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਕੋਹਾਲਾ, ਇਹ ਪਿੰਡ ਜੀਰਾ ਤਹਿਸੀਲ ਤੇ ਫਿਰੋਜ਼ਪੁਰ ਜ਼ਿਲ੍ਹੇ ਦਾ ਹੈ। ਜੀਰੇ ਤੋਂ ਜਦੋਂ ਫਿਰੋਜ਼ਪੁਰ ਵੱਲ ਨੂੰ ਜਾਂਦੇ ਆ ਤਾਂ ਪੜਾਣਾ ਪਿੰਡ ਮੇਨ ਸੜਕ ਤੇ ਆਉਂਦਾ ਤੇ ਉੱਥੋਂ ਸਿੱਧੀ ਸੜਕ ਕੋਹਾਲਾ ਪਿੰਡ 'ਚ ਆ ਜਾਂਦੀ ਹੈ। ਜਿਹੜੇ ਘਰ 'ਚੋਂ ਵੀਡੀਓ ਬਣਾ ਰਹੇ ਹਾਂ ਦੋਸਤੋ, ਬਾਈ ਵਪਾਰ ਦਾ ਕੰਮ ਕਰਦਾ। ਇਹਦੇ ਕੋਲ ਮੱਝਾਂ ਤੇ ਗਾਵਾਂ ਵਿਕਰੀ ਵਾਲੀਆਂ ਹੁੰਦੀਆਂ, ਜ਼ਿਆਦਾਤਰ ਮੱਝਾਂ ਰਹਿੰਦੀਆਂ। ਅੱਜ ਪੰਜ ਮੱਝਾਂ ਦਿਖਾਊਂਗਾ ਤੇ ਪੰਜੇ ਹੀ ਗੱਭਣ ਹੈ। ਇੱਕ ਵੈੜ ਦਿਖਾਉਣੀ ਹੈ ਨਾਲ, ਇਹ ਗੱਭਣ ਵੈੜ ਹੈ, ਹਜੇ ਦਿਨ ਲੈਂਦੀ ਹੈ ਸੂਣ 'ਚ। ਸੋ ਨਗ ਟੋਟਲ ਇਸ ਵੀਡੀਓ 'ਚ ਜਿਹੜੇ ਤੁਹਾਨੂੰ ਦਿਖਾਉਣੇ ਆ ਉਹ ਛੇ ਹੈ। ਲਾਸਟ ਤੱਕ ਵੀਡੀਓ ਦੇਖ ਲਿਓ। ਪਸ਼ੂ ਜਿਹੜਾ ਜੱਚਦਾ ਹੈ ਉਹਦੀ ਤਸੱਲੀ ਕਰਨ ਦਾ ਹੱਕ ਹੈ ਤਾਂ ਜ਼ਰੂਰ ਆ ਕੇ ਕਰਿਓ। ਨੰਬਰ ਸਕਰੀਨ ਉੱਤੇ ਚੱਲਦਾ ਰਹੂਗਾ। ਆਓ ਮਿਲੀਏ ਬਾਈ ਨੂੰ, ਮੱਝਾਂ ਵਾਲੇ ਪਾਸੋਂ ਸ਼ੁਰੂਆਤ ਕਰਦੇ ਹਾਂ। ਲਾਸਟ ਉੱਤੇ ਇੱਕ ਬਹੁਤ ਸੋਹਣੀ ਵੈੜ ਜਿਹੜੀ ਖੜੀ ਉਹ ਤੁਹਾਨੂੰ ਦਿਖਾਊਂਗਾ। ਵਰਿੰਦਰਜੀਤ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਵਰਿੰਦਰ, ਅੱਜ ਛੇ ਨਗ ਦਿਖਾ ਰਹੇ ਹਾਂ।
ਹਾਂਜੀ ਹਾਂਜੀ।
ਪਸ਼ੂ ਆਈ ਜਾਂਦੇ ਆ ਰੂਟੀਨ 'ਚ?
ਆਈ ਜਾਂਦੇ ਆਈ ਜਾਂਦੇ।
ਪਹਿਲੇ ਨੰਬਰ ਤੇ ਮੱਝ ਕਿੰਨਵਾਂ ਸੂਆ?
ਇਹ ਦੂਜਾ ਸੂਆ ਝੋਟੀ ਹੈ ਜੀ।
ਕਿੰਨੇ ਦਿਨ ਲਊਗੀ?
ਇਹ ਤਿਆਰ ਹੀ ਆ ਜੀ, ਦੋ ਚਾਰ ਦਿਨ ਲੈ ਜੂਗੀ ਬਸ।
ਠੀਕ ਹੈ, ਕੀ ਡਿਮਾਂਡ ਰਹੂਗੀ ਇਹਦੀ ਵਰਿੰਦਰ?
ਇਹ ਅੱਜ ਡੇਢ ਲੱਖ ਦੀ ਝੋਟੀ ਦਵਾਂਗੇ।
ਖੋਲੀ ਨੂੰ।
ਹਾਂਜੀ।
ਦੋਸਤੋ, ਡਿਮਾਂਡ ਡੇਢ ਲੱਖ ਹੈ। ਤਿਆਰੀ ਦਿਸਦੀ ਹੈ, ਸਿੰਗ ਕੁੰਡੇ ਹੈ, ਢਾਂਚਾ ਹੁਣ ਜਦੋਂ ਤੁਰੂਗੀ ਤੁਸੀਂ ਦੇਖ ਲੈਣਾ। ਦੇਖੋ ਇਹਦਾ ਸਟਰਕਚਰ, ਹਵਾਨਾ ਸੋਹਣਾ ਦਿਖਾਉਂਦੀ ਹੈ। ਬਾਕੀ ਹਾਈਟ ਦੀ ਜੱਜਮੈਂਟ ਤੁਸੀਂ ਕਰ ਲਿਓ, ਜਿਹੜਾ ਵੀਰ ਆਊਗਾ ਉਹ ਆ ਕੇ ਦੇਖ ਲੂਗਾ। ਇਹ ਪਹਿਲੇ ਨੰਬਰ ਤੇ ਤੁਹਾਨੂੰ ਮੱਝ ਦਿਖਾ ਰਹੇ ਹਾਂ। ਫਿਰੋਜ਼ਪੁਰ ਜ਼ਿਲ੍ਹੇ ਨਾਲ ਸੰਬੰਧਿਤ ਇਹ ਪਿੰਡ ਆ ਦੋਸਤੋ, ਤੇ ਇਸ ਏਰੀਏ 'ਚ ਥੋੜਾ ਕਿਤੇ ਨਾ ਕਿਤੇ ਨੀਲੀ ਰਾਵੀ ਟੱਚ ਮੱਝਾਂ ਦੇ ਵਿੱਚ ਮਿਲਦਾ। ਇਹ ਇਦਾਂ ਦੀ ਮੱਝ ਹੈ ਵੀ ਇਹ ਤੋਂ ਭਾਵੇਂ ਤੁਸੀਂ ਨੀਲੀ ਰਾਵੀ 'ਚ ਬੱਚੇ ਲੈ ਲਓ ਜੇ ਭਾਵੇਂ ਮੁਰ੍ਹਾ ਦਾ ਸੀਮਨ ਲਵਾਈ ਚੱਲਿਓ, ਬੱਚੇ ਸੋਹਣੇ ਪਾਊਗੀ। ਵਰਿੰਦਰ, ਇਹਦੀ ਪੂਛ ਫੜੀ ਬਈ ਮੱਝ ਦੀ, ਬਰੀਕ ਚੰਗੀ ਦਿਸਦੀ ਹੈ ਦੋਸਤੋ। ਬਾਕੀ ਥਣ ਹਵਾਨਾ ਹੁਣ ਤੁਸੀਂ ਇਹਦਾ ਦੇਖ ਲਓ, ਇਸ ਸ਼ੇਪ ਦੇ ਵਿੱਚ ਹੈ। ਹਜੇ ਦਿਨ ਲੋਏ ਜਾਣੇ ਨੇ ਦੋ ਚਾਰ। ਸੋ ਦੋਸਤੋ, ਇਹਦੇ ਤੁਹਾਨੂੰ ਮੈਂ ਅਗਲੇ ਪਾਸੋਂ ਵੀ ਜੇ ਥਣ ਦਿਖਾਵਾਂ, ਮੱਝ ਦੁੱਧ ਵਾਲੀ ਦਿਸਦੀ ਹੈ।
ਬਹੁਤ ਚਵਾ ਚੂ ਚੰਗਾ ਲੱਗਾ ਵੀਰੇ ਇਹਨੂੰ।
ਇਹਦੇ ਨਾਲ ਦੀ ਜਿਹੜੀ ਮੱਝ ਹੈ ਬਾਈ,
ਇਹ ਵੀ ਦੂਜਾ ਸੂਆ ਝੋਟੀ ਹੈ ਜੀ।
ਕਿੰਨਾ ਚਿਰ ਲੈ ਜੂਗੀ?
ਇਹ ਲੈ ਜਾਊਗੀ ਦਸ ਦਿਨ ਖੁੱਲੇ ਅਜੇ।
ਇਹਦਾ ਰੇਟ ਕੀ ਰਹਿਣਾ?
ਇਹ ਇੱਕ ਪੰਤਾਲੀ ਦੀ ਦੇ ਦਾਂਗੇ।
ਖੋਲੀ ਨੂੰ। ਇੱਕ ਪੰਤਾਲੀ ਰੇਟ ਆ ਦੋਸਤੋ, ਹਜੇ ਦਸ ਦਿਨ ਲਊਗੀ ਸੂਣ ਚ। ਵਜਨ ਇਹਦਾ ਵੀ ਚੰਗਾ। ਕੱਦ ਕਾਠ ਜਿਹੜੇ ਆ ਦੋਸਤੋ ਸਾਹਮਣੇ ਖੁਰਲੀਆਂ ਦੇ ਉੱਤੋਂ ਜੱਜਮੈਂਟ ਕਰ ਲਿਆ ਕਰੋ, ਕਿਉਂਕਿ ਸਟੈਂਡਰਡ ਸਾਈਜ਼ ਹੀ ਆਮ ਤੌਰ ਤੇ ਦੋ ਸਵਾ ਦੋ ਫੁੱਟ ਢਾਈ ਫੁੱਟ ਤੱਕ ਦੀ ਖੁਰਲੀ ਹੁੰਦੀ ਹੈ। ਮੱਝਾਂ ਦੀ ਹਾਈਟ ਉੱਤੋਂ ਜੱਜਮੈਂਟ ਕਰ ਕੀਤੀ ਜਾ ਸਕਦੀ ਹੈ। ਸੋ ਹਵਾਨਾ ਬਣਾਉਣਾ ਸ਼ੁਰੂ ਕੀਤਾ ਹੋਇਆ, ਅੱਗੋਂ ਸੋਹਣਾ ਭਰਦੀ ਆਉਂਦੀ ਹੈ। ਇੱਕ ਪੰਤਾਲੀ ਇਹਦਾ ਰੇਟ ਹੈ, ਹਜੇ ਤਿਆਰ ਇਹ ਹੁੰਦੀ ਆਉਂਦੀ ਹੈ। ਢਾਂਚਾ ਤੁਸੀਂ ਇਹਦਾ ਦੇਖ ਲਓ।
ਸਟਰਕਚਰ ਦੇਖ ਸਕਦੇ ਹੋ। ਇਹ ਇਦਾਂ ਲੱਗਦਾ ਜਿਵੇਂ ਛੋਟਾ ਹੁੰਦਾ ਕਈ ਵਾਰ ਬੱਚਾ ਡਿੱਗ ਪੈਂਦਾ ਤਾਂ ਇੱਕ ਪਾਸੇ ਦਾ ਹੱਡ ਥੋੜਾ ਜਿਹਾ ਅੰਦਰ ਨੂੰ ਠੁਕਿਆ ਅਗਲੇ ਹੱਡਾਂ ਦੇ ਵਿੱਚੋਂ ਜੇ ਆਪਾਂ ਗੱਲ ਕਰੀਏ ਤਾਂ।
ਇਹ ਤਿੰਨੇ ਮੱਝਾਂ ਵੀਰੇ ਇੱਕੋ ਘਰੋਂ ਹੀ ਲਈਆਂ ਤੇ ਠੰਡੀਆਂ ਜੈਲੀਆਂ ਬਹੁਤ ਜ਼ਿਆਦੀਆਂ ਜਾਣੀ ਕਿ।
ਠੀਕ ਹੈ, ਤਿੰਨੇ ਮੱਝਾਂ ਬਾਈ ਕਹਿੰਦਾ ਵੀ ਇੱਕੋ ਘਰੋਂ ਹੀ ਲਈਆਂ ਤੇ ਇੱਕੋ ਜੀ ਇਹਨਾਂ ਦੀ ਸਾਰਾ ਇਹਨਾਂ ਦਾ ਸਟਰਕਚਰ ਦੀਂਦਾ, ਇੱਕੋ ਜਿਹੀ ਜਿਹੀਆਂ ਹੀ ਇਹ ਮੱਝਾਂ ਦਿਸਦੀਆਂ। ਬਈ ਇਹਦੀ ਕੀ ਡਿਟੇਲ ਹੈ,
ਇਹ ਤੀਜਾ ਸੂਆ ਮੈਂ ਸੂਗੀ ਜੀ।
ਕਿੰਨਾ ਚਿਰ ਲਊ ਹਜੇ,
ਇਹ ਚਾਰ ਪੰਜ ਦਿਨ ਖੁੱਲੇ ਲੈ ਜੂਗੀ।
ਇਹਦਾ ਰੇਟ ਕੀ ਰਹਿਣਾ?
ਇਹ ਵੀ ਡੇਢ ਲੱਖ ਦੀ ਮੈਂ ਦਵਾਂਗੇ।
ਖੋਲੀ ਨੂੰ। ਸੋ ਦੋਸਤੋ ਰੇਟ ਇਹਦਾ ਵੀ ਡੇਢ ਲੱਖ ਰਹੂਗਾ। ਇਹ ਹਜੇ ਚਾਰ ਪੰਜ ਦਿਨ ਲਊਗੀ ਮੱਝ, ਅੱਗੋਂ ਹਵਾਨਾ ਚੰਗਾ ਭਰੀ ਬੈਠੀ ਹੈ। ਬਾਕੀ ਪਸ਼ੂ ਆ ਕੇ ਦੇਖੋ, ਸੌਦੇ ਹੁੰਦੇ ਆ, ਹਰੇਕ ਪਸ਼ੂ ਜਿਹੜੇ ਉਹ ਵਿਕਦੇ ਆ, ਜ਼ਰੂਰੀ ਹੁੰਦਾ ਵੀ ਪਹਿਲਾਂ ਆ ਕੇ ਪਸ਼ੂ ਦੇਖਿਆ ਜਾਵੇ। ਬਿੱਥੀ ਥਣਾਂ 'ਚ ਹਵਾਨੇ ਦਾ ਸਾਈਜ਼ ਇੱਥੋਂ ਤੁਸੀਂ ਦੇਖ ਲਓ। ਲਿਆ ਬਾਈ, ਅੱਗੋਂ ਹਵਾਨਾ ਚੰਗਾ ਭਰੀ ਬੈਠੀ ਹੈ, ਬਾਕੀ ਪਿਛਾਂਹ ਨੂੰ ਵੀ ਉਮੀਦ ਹੈ ਵੀ ਸੋਹਣਾ ਭਰ ਜੂਗੀ। ਤਿੰਨ ਨੰਬਰ ਤੇ ਤੁਹਾਨੂੰ ਇਹ ਮੱਝ ਜਿਹੜੀ ਦਿਖਾ ਰਹੇ ਸੀਗੇ ਹੁਣ ਜਿਹੜੀ ਤੋਰੀ ਹੈ। ਇਹ ਤੋਂ ਅੱਗੇ ਚਾਰ ਨੰਬਰ ਤੇ ਇੱਕ ਮੱਝ, ਇਹਦਾ ਸਿੰਗ ਦੋਸਤੋ ਇੱਕ ਸਾਈਡ ਦਾ ਟੁੱਟਿਆ ਹੋਇਆ। ਵਰਿੰਦਰ, ਇਹ ਜਿਹੜੀ ਚਾਰ ਨੰਬਰ ਤੇ ਦਿਖਾ,
ਇਹ ਵੀ ਤੀਜਾ ਸੂਆ ਮੈਂ ਸੂਗੀ ਜੀ, ਇਹ ਦਸ ਦਿਨ ਇਹ ਵੀ ਲੈ ਜੂ ਖੁੱਲੇ ਹਲੇ।
ਹਜੇ ਦਸ ਦਿਨ ਲੈ ਜੂਗੀ।
ਹਾਂਜੀ, ਇਹ ਵੀ ਆਪਣੀ ਵੇਖੀ ਕੀਤੀ ਮੈਂ ਬਣਦੀ ਤੰਦੀ ਬਹੁਤ ਚੰਗੀ, ਚੁਆ ਚੂ ਇਹਨੂੰ ਬਹੁਤ ਚੰਗਾ ਲੱਗਾ।
ਇਹਦਾ ਰੇਟ ਕੀ ਰਹਿਣਾ ਵਰਿੰਦਰ?
ਇਹ ਅੱਜ ਇੱਕ ਲੱਖ ਦਸ ਹਜ਼ਾਰ ਦੀ ਮੈਂ ਦੇ ਦਾਂਗੀ।
ਤੋ ਖੋਲੀ ਬਈ, ਇੱਕ ਲੱਖ ਤੇ ਦਸ ਹਜ਼ਾਰ ਦੀ ਦੋਸਤੋ ਇਹਦਾ ਰੇਟ ਜਿਹੜਾ ਉਹ ਰੱਖਿਆ ਬਾਈ ਨੇ। ਢਾਂਚਾ ਸੋਹਣਾ ਹੈ, ਥਣ ਹਵਾਨਾ ਵੀ ਸਾਫ ਸੁਥਰਾ ਕੱਢੂ, ਪਰ ਹਜੇ ਦਹਿਣੇ ਲਊਗੀ ਸੂਣ ਦੇ ਵਿੱਚ। ਮੋੜ ਲਾ ਬਈ। ਸੋ ਇਹ ਚਾਰ ਮੱਝਾਂ ਜਿਹੜੀਆਂ ਇਸ ਸਾਈਡ ਤੇ ਸੀ, ਤੇ ਤੋਂ ਇਲਾਵਾ ਇੱਕ ਮੱਝ ਹੋਰ ਤੇ ਨਾਲ ਇੱਕ ਗਾਂ, ਨਗ ਟੋਟਲ ਛੇ ਤੁਹਾਨੂੰ ਦੱਸੇ ਸੀ ਤੇ ਛੇਵਾਂ ਨਗ ਗਾਂ ਤੁਹਾਨੂੰ ਦਿਖਾਊਂਗਾ। ਵਰਿੰਦਰ, ਜਿਹੜੀ ਇਹ ਮੱਝ ਬਾਈ ਲਾਸਟ ਉੱਤੇ ਦਿਖਾਉਣੀ ਹੈ ਮੱਝਾਂ ਚੋਂ,
ਇਹ ਜਗਜੀਤ ਵੀਰੇ ਆਪਣੇ ਘਰ ਦੀ ਮੈਂ ਹੀ ਆ, ਪਿਛਲੇ ਵਾਰੀ ਨਾ ਆਪਾਂ ਤੋਕੜ ਗੱਭਣ ਮੈਂ ਲਈ ਸੀ, ਪੰਦਰਾਂ ਕਿਲੋ ਦੁੱਧ ਸੀ ਤੇ ਤਿੰਨਾਂ ਸਾਢੇ ਤਿੰਨਾਂ ਮਹੀਨਿਆਂ ਦੀ ਗੱਭ ਸੀ ਤੇ ਉਹ ਕੱਟੀ ਸੀ ਪਿਛਲੀ ਵਾਰ ਉਹ ਗੁੱਠ ਤੇ ਮੋਦੀ ਦੀ ਇਹਦੇ ਪਿੱਛੇ, ਤੇ ਇਸ ਵਾਰ ਕੋਹੇ ਨੂਰ ਤੋਂ ਗੱਭਣ ਆਈ।
ਠੀਕ ਹੈ, ਪਰਲੇ ਪਾਸੇ ਖੜੀ ਹੈ, ਠੀਕ ਹੈ, ਕਿੰਨਾ ਚਿਰ ਲਊ ਹਜੇ,
ਇਹ ਅਜੇ ਦਿਨ ਦਸ ਪੰਦਰਾਂ ਇਹਨੇ ਖੁੱਲੇ ਲੈ ਜਾਣੇ ਆ।
ਇਹਦਾ ਰੇਟ ਕੀ ਰਹੂਗਾ?
ਇਹ ਆਪਾਂ ਮੁੱਲ ਫੋਨ ਤੇ ਕਰਾਂ ਕਿਉਂਕਿ ਤਿਆਰੀ ਚ ਆ ਕੇ ਮੈਂ ਵੇਚਾਂਗੇ। ਚਲੋ ਤੁਹਾਡੇ ਹਿਸਾਬ ਤੇ ਫਿਰ ਤੁਸੀਂ ਵੀ ਅੱਗੇ ਪਿੱਛੇ ਜਾਣਾ ਹੁੰਦਾ ਤੇ ਆਪਾਂ ਵਿਖਾਤੀ ਆ ਵਿੱਚ ਵੀਡੀਓ ਦੇ।
ਠੀਕ ਹੈ, ਤੋਰ ਦਈਏ ਮਾੜਾ ਦੋਸਤੋ, ਤੋਰ ਕੇ ਦਿਖਾ ਦਿੰਨੇ ਆ।
ਹਾਂਜੀ ਹਾਂਜੀ, ਤੋਰ ਦੇ ਨਹੀਂ
ਹਜੇ ਕੱਚੀ ਮੱਝ ਹੈ, ਜ਼ਿਆਦਾ ਦੁੱਧ ਵਾਲੀ ਹੈ, ਤਿਆਰ ਹੋਊਗੀ ਤਾਂ ਫੇਰ ਹੀ ਰੇਟ ਤੁਹਾਨੂੰ ਜਚਣਾ ਤੇ ਉਦੋਂ ਹੀ ਤੁਹਾਨੂੰ ਦੁਬਾਰਾ ਦਿਖਾਵਾਂਗੇ।
ਤੇ ਇਹਦੀ ਹਾਈਟ ਜ਼ਰੂਰ ਦੱਸ ਦਿਓ ਜੀ, ਯਾਨੀ ਕਿ ਮੇਰੀ ਹਾਈਟ ਦੇ ਹਿਸਾਬ ਤੇ।
ਸਹੀ ਹੈ। ਸੋ ਦੋਸਤੋ ਹਾਈਟ ਬਹੁਤ ਆ ਮੱਝ ਦੀ, ਕਿਉਂਕਿ ਵਰਿੰਦਰ ਬਾਈ ਦੀ ਹਾਈਟ ਵੀ ਜਿਹੜੀ ਛੇ ਫੁੱਟ ਤੋਂ ਬਾਹਰ ਹੈ। ਇਸ ਚੀਜ਼ ਨੂੰ ਧਿਆਨ 'ਚ ਰੱਖ ਕੇ ਤੁਸੀਂ ਜੱਜਮੈਂਟ ਕਰਿਓ ਕੱਦ ਕਾਠ ਦੀ। ਲੰਬਾਈ ਬਹੁਤ ਆ ਮੱਝ ਦੀ, ਉੱਚੀ ਵੀ ਚੰਗੀ ਹੈ, ਸਾਰੀ ਕਾਲੀ ਦਿਸਦੀ ਹੈ, ਪੁੜੇ ਪੜੇ ਬਹੁਤ ਖੁੱਲੇ ਡੁੱਲੇ ਆ ਹਜੇ।
ਜਮਾਂ ਜੈਡ ਬਲੈਕ। ਚੁਆਈ ਚੁਈ ਦੀ ਬਹੁਤ ਖੁੱਲੀ ਡੁੱਲੀ, ਮੈਂ ਜਦੋਂ ਤਿਆਰ ਹੋ ਗਈ ਆਪਾਂ ਜ਼ਰੂਰ ਵਿਖਾਵਾਂਗੇ।
ਵਰਿੰਦਰ, ਅੱਗੋਂ ਫੇਰ ਘੁਮਾ ਬਈ ਇਹਨੂੰ, ਥੋੜਾ ਥਾਂ ਪੱਕਾ ਹੈ ਦੋਸਤੋ, ਡਰ ਲੱਗਦਾ ਵੀ ਪਸ਼ੂ ਸਲਿੱਪ ਨਾ ਕਰੇ। ਵੱਡੀ ਮੱਝ ਹੈ। ਲੈ ਆ ਬਈ ਵਾਪਸ।
ਆਪਾਂ ਹਰੇਕ ਸਾਲ ਇੱਕ ਮੈਂ ਹੀ ਸਾਂਭੀ ਦੀ ਤੋਕੜ ਗੱਭਣ, ਪਰ ਸਾਂਭੀ ਦੀ ਚੰਗੀ ਹੈ ਜੀ।
ਠੀਕ ਹੈ। ਇੱਕ ਅੱਧਾ ਨਾਗੇ ਵੀਰ ਤੋਕੜ ਗੱਭਣ ਰੋਕ ਲੈਂਦਾ, ਜਗ੍ਹਾ ਉਨੀ ਕਿਆ। ਖੈਰ ਵਿਕਰੀ ਵਾਲੇ ਪਸ਼ੂ ਵੀ ਜ਼ਿਆਦਾ ਆਉਂਦੇ ਆ, ਜਿਹਦੇ ਕਰਕੇ ਇੱਕ ਅੱਧਾ ਨਾਗ ਦੁੱਧ ਦਾ ਸਰਦਾ ਰਹਿੰਦਾ ਤੇ ਨਾਲ ਚੰਗਾ ਪਸ਼ੂ ਜਦੋਂ ਤਿਆਰ ਹੋ ਜੇ ਉਦੋਂ ਦੋ ਰੁਪਏ ਕੀਮਤ ਵੀ ਚੰਗੀ ਰਲਾ ਜਾਂਦਾ। ਇਹ ਤੋਂ ਬਾਅਦ ਚ ਇੱਕ ਗਾਂ ਤੁਹਾਨੂੰ ਦਿਖਾਉਣੀ ਹੈ। ਵਰਿੰਦਰ, ਜਿਹੜੀ ਇਹ ਵੈੜ ਵਿਖਾ ਰਹੇ ਆ ਬਾਈ, ਕਿੰਨਵਾਂ ਸੂਆ ਸੂਗੀ ਇਹ?
ਹਾਂਜੀ ਹਾਂਜੀ, ਇਹ ਪਲੂਣ ਵੱਛੀ ਹੈ ਜੀ।
ਠੀਕ ਹੈ।
ਹਾਂਜੀ ਹਾਂਜੀ,
ਕਿੰਨੇ ਦਿਨ ਲਊਗੀ ਸੂਣ ਚ ਅਜੇ?
ਦਿਨ ਇਹਨੇ ਖੁੱਲੇ ਹੀ ਅਜੇ ਛੇ, ਅੱਜ ਆਪਣੀ ਤਰੀਕ ਹੈਗੀ ਆ ਸਤਾਰਾਂ, ਇਹਦੇ ਛੱਬੀ ਤਰੀਕ ਨੂੰ ਦਿਨ ਪੂਰੇ ਆ ਜੀ।
ਸਤਾਰਾਂ ਸ਼ਾਇਦ। ਹੂੰ, ਠੀਕ ਹੈ।
ਹਾਂਜੀ ਹਾਂਜੀ, ਇਹ ਇੱਕ ਲੱਖ ਪੰਜ ਹਜ਼ਾਰ ਦੀ ਵੱਛੀ ਦਵਾਂਗੇ।
ਰੇਟ ਕੀ ਰਹਿਣਾ ਇਹਦਾ ਵਰਿੰਦਰ? ਠੀਕ ਹੈ। ਦੰਦੋਂ ਕਿਵੇਂ ਇਹ?
ਦੰਦੋਂ ਦੋ ਕੰਪਲੀਟ ਕਰਕੇ ਚਾਕ ਚੌਕ ਦੇ ਚੱਕਦੀ ਹੈ।
ਠੀਕ ਹੈ, ਲਈ।
ਹਾਂਜੀ,
ਸੋ ਦੋਸਤੋ, ਚਾਰ ਦੰਦ ਵੈੜ, ਘਰੇਲੂ ਘਰੇ ਰੱਖਣ ਵਾਲੀ ਵੈੜ ਹੈ। ਪੁੜਿਆਂ ਪੜਿਆਂ ਦੀ ਚੜਾਈ ਇਹਦੀ ਚੰਗੀ ਹੈ, ਬੈਕ ਸਾਈਡ ਤੋਂ ਵੀ ਸੋਹਣੀ ਚੌੜੀ ਮੱਝ ਗਾਂ।
ਅਜੇ ਥੱਲੋਂ ਖੁੱਲੂ ਵੱਛੀ ਚੰਗੀ।
ਬਾਕੀ ਇਹਦਾ ਫੇਸ ਤੁਸੀਂ ਦੇਖ ਸਕਦੇ ਹੋ। ਇੱਕ ਲੱਖ ਤੇ ਪੰਜ ਹਜ਼ਾਰ ਇਸ ਵੈੜ ਦਾ ਰੇਟ ਬਾਈ ਨੇ ਰੱਖਿਆ। ਸੋਹਣੀ ਵੈੜ ਹੈ, ਜੇ ਕੋਈ ਵੀਰ ਪਸੰਦ ਕਰਦਾ ਤਾਂ ਜਰੂਰ ਆ ਕੇ ਦੇਖ ਲਿਓ। ਜੇ ਹਵਾਨਾ ਫਿਕਸ ਜਾਂ ਕੱਢੂਗੀ, ਹਜੇ ਸੱਤ ਅੱਠ ਦਿਨ ਨੌ ਦਿਨ ਪਏ ਐ, ਥਣ ਫੇਰ ਕਲੀਅਰ ਹੋਣਾ, ਪਰ ਚੰਗਾ ਥਣ ਰਹੂਗਾ, ਹੱਥੀ ਚਵਾਈ ਵਾਲਾ ਕੱਢੂਗੀ। ਕੱਦ ਕਾਠ ਤੁਸੀਂ ਇਹਦਾ ਜੱਜਮੈਂਟ ਕਰ ਲਿਓ ਜੇ, ਨਰੋਈ ਚੰਗੀ ਹੈ, ਮੱਝਾਂ ਵਾਲਾ ਹਿਸਾਬ ਹੀ ਹੈ। ਇੱਕ ਲੱਖ ਤੇ ਪੰਜ ਹਜ਼ਾਰ 'ਚ ਤੁਹਾਨੂੰ ਵੈੜ ਮਿਲੂਗੀ, ਪਹਿਲਾ ਸੂਆ ਸੂੰਦੀ, ਚਾਰ ਦੰਦ। ਸੋ ਜਿਹਨੂੰ ਚੱਜ ਜਚੇ ਤਾਂ ਵੀਰ ਕਾਲ ਕਰਕੇ ਬਾਈ ਨਾਲ ਸੰਪਰਕ ਬਣਾ ਲਿਓ ਜੇ। ਨਗ ਟੋਟਲ ਛੇ ਸੀ, ਛੇ ਦੇ ਛੇ ਤੁਹਾਨੂੰ ਦਿਖਾਤੇ ਹੈ। ਬਾਕੀ ਇਦੋਂ ਅੱਗੇ ਤੁਹਾਡਾ ਕੰਮ ਆ ਵੀ ਜਿਹੜਾ ਪਸ਼ੂ ਤੁਹਾਨੂੰ ਜੱਚਦਾ ਉਹਨੂੰ ਆ ਕੇ ਦੇਖੋ। ਧੰਨਵਾਦ ਅੱਜ ਦੀ ਵੀਡੀਓ ਦੇਖਣ ਲਈ।